ਭਾਜੀ, ਦੰਦਾਂ ਲਈ ਜੇ ਕੋਈ ਸਭ ਤੋਂ ਖਤਰਨਾਕ ਚੀਜ਼ ਹੈ ਤਾਂ ਕੋਲਡ ਡਰਿੰਕਸ ਨੇ।
Cold drinks.
ਬਿਲਕੁਲ। ਮੈਂ ਬਹੁਤਾ ਪੁਰਾਣਾ ਤਾਂ ਨਹੀਂ ਹੈਗਾ ਖੈਰ, ਪਰ ਮੈਂ ਆਪਣੇ ਕਾਲਜ ਵੇਲੇ ਦੀ ਤੁਹਾਨੂੰ ਗੱਲ ਦੱਸਣਾ ਜਾਂ ਮੈਂ ਆਪਣੇ ਬਚਪਨ ਤੋਂ ਜੋ ਸ਼ੁਰੂ ਕਰਾਂ, ਜਦੋਂ ਸਾਡੇ ਘਰੇ ਕੋਈ ਸਾਡਾ ਰਿਸ਼ਤੇਦਾਰ ਆਉਂਦਾ ਸੀ ਜਾਂ ਮੇਰੇ ਫਾਦਰ ਸ਼ਾਮ ਨੂੰ ਜਦੋਂ ਆਉਂਦੇ ਸੀ ਤਾਂ ਅਸੀਂ ਕਹਿੰਦੇ ਸੀ ਕਿ ਚੀਜੀ ਲੈ ਕੇ ਆਏ ਨੇ ਪਾਪਾ। ਤਾਂ ਅਸੀਂ ਸਾਈਕਲ ਦੇ ਡੰਡੇ ਉਹ ਲਿਫਾਫਾ ਲਾਹੁੰਦੇ ਸੀ ਚੀਜੀ ਦਾ ਤੇ ਉਹਦੇ ਚੋਂ ਕੇਲੇ ਨਿਕਲਦੇ ਸੀ, ਆਲੂ ਬੁਖਾਰੇ ਨਿਕਲਦੇ ਸੀ, ਸੇਬ ਨਿਕਲਦੇ ਸੀ।
ਨਿਕਲਦੇ।
ਇਹੀ ਸਾਡੀ ਚੀਜੀ ਹੁੰਦੀ ਸੀਗੀ। ਅਸੀਂ ਬਹੁਤ ਇੰਜੋਏ ਕਰਕੇ ਖਾਂਦੇ ਸੀ। ਹੁਣ ਭਾਜੀ ਕਲਚਰੀ ਸਿਸਟਮ ਹੀ ਇਦਾਂ ਦਾ ਹੋ ਗਿਆ, ਤੁਸੀਂ ਆਪਣੇ ਬੱਚੇ ਲਈ ਲਿਫਾਫੇ 'ਚ ਫਰੂਟਸ ਲੈ ਕੇ ਜਾਓ, ਉਹ <laughs> ਉਹਨੂੰ ਐਪਰੀਸ਼ੀਏਟ ਹੀ ਨਹੀਂ ਕਰੇਗਾ, ਹੈ ਨਾ ਜੀ?
ਖਾਊਗਾ ਨਹੀਂ।
ਕਿਉਂਕਿ ਟੀਵੀ ਤੇ ਐਡਸ ਉਦਾਂ ਦੀਆਂ ਹੋ ਗਈਆਂ। ਸਾਡੇ ਬਚਪਨ 'ਚ ਟੀਵੀ ਨਹੀਂ ਸੀ ਤਾਂ ਅਸੀਂ ਸਾਰੇ ਠੀਕ ਸੀ। ਟੀਵੀ ਤੇ ਤੁਹਾਨੂੰ ਤਕਰੀਬਨ ਤਕਰੀਬਨ, ਚਲੋ ਪੂਰਾ ਗਲਤ ਕਹਿਣਾ ਵੀ ਗਲਤ ਹੋ ਜਾਊਗਾ, ਗਲਤ ਮਤਲਬ ਪਾਸੇ ਲਾਇਆ ਜਾ ਰਿਹਾ ਹੈ ਕਿਉਂਕਿ ਪ੍ਰਮੋਸ਼ਨ ਉਦਾਂ ਚੱਲਦੀਆਂ ਨੇ। ਤੁਸੀਂ ਕੋਲਡ ਡਰਿੰਕਸ ਲੈਂਦੇ ਹੋ, ਬਾਰ-ਬਾਰ ਤੁਸੀਂ ਕੋਲਡ ਡਰਿੰਕਸ ਲੈਂਦੇ ਹੋ, ਤੁਸੀਂ ਜਿੰਨੇ ਵਾਰੀ ਉਸ ਇੱਕ ਕੋਲਡ ਡਰਿੰਕ ਦੇ ਵਿੱਚ, ਪਹਿਲੀ ਗੱਲ ਤਾਂ ਤੁਹਾਡੀ ਹੈਲਥ ਨਾਲ ਹੀ ਬਹੁਤ ਵੱਡਾ ਖਿਲਵਾੜ ਹੈ। 12-15 ਤਾਂ ਚਮਚੇ ਉਹ 'ਚ ਚੀਨੀ ਦੇ ਹੁੰਦੇ ਭਾਜੀ। ਤੁਸੀਂ ਇੱਕਦਮ ਲੈਂਦੇ ਹੋ, ਤੁਹਾਡੇ ਬਲੱਡ ਇੱਕਦਮ ਸ਼ੂਗਰ ਰਸ਼ ਹੋ ਜਾਂਦਾ ਤੁਹਾਡੇ, ਗਲੂਕੋਜ਼ ਰਸ਼ ਜਿਹਨੂੰ ਕਹਿੰਦੇ ਨੇ, ਹੈਨਾ? ਤੇ ਉਹ ਤੁਹਾਡੇ ਹੋਰ ਆਰਗਨਸ ਲਈ ਬੁਰਾ ਹਾਲ ਹੈ। ਫਿਰ ਤੁਹਾਡੇ ਮੂੰਹ 'ਚ ਜਾਂਦਾ ਪਹਿਲਾਂ, ਤੁਹਾਡੇ ਜਿਹੜੇ ਦੰਦ ਹੈ ਜਿਹੜਾ ਉਹ ਕੈਲਸ਼ੀਅਮ ਮਤਲਬ ਹਾਈਡਰੋਕਸੀ ਐਪੇਟਾਈਟ ਦਾ ਬਣਿਆ ਹੁੰਦਾ, ਉਹ ਤੁਸੀਂ ਤੁਹਾਡਾ ਫਰਸ਼ ਸਾਫ਼ ਨਹੀਂ ਹੋ ਰਿਹਾ, ਤੁਸੀਂ ਉੱਥੇ ਨਾ ਕੋਲਡ ਡਰਿੰਕ ਸੁੱਟ ਦਿਓ ਥੋੜੀ ਦੇਰ ਲਈ, ਤੁਹਾਡਾ ਟਾਇਲਟ ਸੀਟ ਹੈ ਉਹਦੇ ਤੇ ਸੁੱਟ ਦਿਓ, ਪਿਆ ਰਹਿਣ ਦਿਓ, ਥੋੜੀ ਦੇਰ ਬਾਅਦ ਸਾਫ਼ ਕਰੋ, ਬਿਲਕੁਲ ਕਲੀਨ ਹੋ ਜਾਏਗਾ। ਤੁਹਾਡੇ ਦੰਦਾਂ 'ਚ ਤੁਸੀਂ ਕੋਲਡ ਡਰਿੰਕ ਨੂੰ ਪੀਂਦੇ ਹੋ, ਕੋਲਡ ਡਰਿੰਕ ਪੀਣ ਤੋਂ ਬਾਅਦ ਆਪਣੇ ਦੰਦਾਂ ਤੇ ਇਹਦਾ ਹੱਥ ਮਾਰ ਕੇ ਤੁਹਾਨੂੰ ਝਰੀਟਾਂ ਦੀ ਆਵਾਜ਼ ਸੁਣੇਗੀ। ਦੰਦਾਂ ਦੇ ਉੱਤੇ ਜਿਹੜੇ ਤੁਹਾਡਾ ਇਨੈਮਲ ਹੈ, ਉਸ ਇਨੈਮਲ ਨੂੰ ਉਹ ਪੰਜਾਬੀ 'ਚ ਜਿਹਨੂੰ ਆਪਾਂ ਬੋਦਾ ਕਹਿ ਦਿੰਦੇ ਆ ਜਾਂ ਖੋਖਲਾ ਕਹਿ ਦਿੰਦੇ ਆ, ਉਦਾਂ ਦਾ ਕੰਮ ਕਰਦਾ, ਲੀਚ ਆਊਟ ਕਰ ਦਿੰਦਾ ਤੁਹਾਡੇ ਦੰਦਾਂ 'ਚੋਂ ਕੈਲਸ਼ੀਅਮ ਨੂੰ। ਕੋਲਡ ਡਰਿੰਕਸ ਜਿਹੜੇ ਲੋਕੀ ਜ਼ਿਆਦਾ ਪੀਂਦੇ ਆ, ਉਹਨਾਂ ਦੇ ਦੰਦਾਂ ਦੀ ਜਿਹੜੀ ਉੱਪਰਲੀ ਪਰਤ ਆ ਉਹ ਸੌਫਟ ਹੋਣੀ ਸ਼ੁਰੂ ਹੋ ਜਾਂਦੀ ਹੈ, ਬਰੱਸ਼ ਨਾਲ ਘਸਣੀ ਸ਼ੁਰੂ ਹੋ ਜਾਂਦੀ ਹੈ। ਜੋ ਬੰਦਾ ਕੋਲਡ ਡਰਿੰਕ ਪੀਏਗਾ ਉਹਨੂੰ ਆਉਣ ਵਾਲੇ ਦਿਨਾਂ 'ਚ ਸੈਂਸਿਟੀਵਿਟੀ ਤੋਂ ਨਹੀਂ ਕੋਈ ਬਚਾ ਸਕਦਾ। ਉਹਦੇ ਦੰਦ ਜਾਣੇ ਹੀ ਜਾਣੇ, ਉਹਦੇ ਦੰਦ ਛੇਤੀ ਘਸਣੇ, ਉਹਦੇ ਦੰਦ ਫਟਾਫਟ, ਜਿੱਦਾਂ ਰਾਤ ਨੂੰ ਸੋਏਗਾ ਕਿਰਚੇਗਾ ਤਾਂ ਦੰਦ ਉਹਦੇ ਘਸਣਗੇ ਹੀ ਘਸਣਗੇ। ਸੋ ਕੋਲਡ ਡਰਿੰਕ ਬਹੁਤ ਮਾੜੀ ਚੀਜ਼ ਹੈ, ਖਾਸ ਕਰਕੇ ਅਸੀਂ ਹੁਣ ਬੱਚਿਆਂ ਨੂੰ ਵੀ ਪੀਣ ਲਾ ਲਿਆ। ਠੀਕ ਹੈ ਜੀ। ਸੋ ਮੈਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ, ਮੈਂ ਆਪਣੇ ਬੱਚਿਆਂ ਤੇ ਇਸ ਚੀਜ਼ ਭਾਜੀ ਅਜ਼ਮਾਉਣਾ। ਮੇਰੇ ਬੱਚਾ, ਮੇਰਾ ਬੇਟਾ 14-15 ਸਾਲ ਦਾ, ਬੇਟੀ ਮੇਰੀ 11 ਸਾਲ ਦੀ ਹੈ। ਮੇਰੇ ਬੱਚਿਆਂ ਨੇ ਅੱਜ ਤੱਕ ਕੋਲਡ ਡਰਿੰਕ ਨਹੀਂ ਟੇਸਟ ਕੀਤਾ। ਇੰਨਾ ਕੁ ਨਾ, ਨਹੀਂ ਕੀਤਾ।
ਉਹਨਾਂ ਨੇ ਟੇਸਟ ਨਹੀਂ ਕੀਤਾ?
ਉਹ ਕਿਸੇ ਪਾਰਟੀ 'ਚ ਜਾਂਦੇ ਨੇ, ਸਰਵ ਕੀਤਾ ਜਾਂਦਾ, ਨਹੀਂ ਪੀਂਦੇ। ਮੈਂ ਇੰਨਾ ਕੁ ਤਾਂ ਫਰਜ਼ ਨਿਭਾ ਸਕਦਾ ਨਾ ਭਾਜੀ। ਕਿਸੇ ਵਕਤ ਮੈਂ ਥੋੜਾ ਸਖਤ ਵੀ ਹੋਇਆ ਬੱਚਿਆਂ ਲਈ, ਹੈ ਨਾ, ਬਟ ਹੁਣ ਉਹ ਵੱਡੇ ਹੋ ਗਏ, ਹੁਣ ਉਹਨਾਂ ਨੂੰ ਪਤਾ ਲੱਗ ਗਿਆ। ਨਾ ਮੈਂ ਖੁਦ ਪੀਂਦਾ, ਨਾ ਮੈਂ ਬੱਚਿਆਂ ਨੂੰ ਪੀਣ ਦਿੰਦਾ, ਨਹੀਂ ਉਹ ਪੀਂਦੇ ਵੀ ਨਹੀਂ ਹੈਗੇ। ਇਹ ਮੈਂ ਆਪਣੇ ਮਰੀਜ਼ਾਂ ਨੂੰ ਵੀ ਸਮਝਾਉਣਾ ਭਾਜੀ, ਜੇ ਮੇਰੇ ਕੋਲ ਟਾਈਮ ਹੋਵੇ ਮੈਂ ਉਹਨਾਂ ਦੇ ਬੱਚਿਆਂ ਦੀ ਵੀ ਕਲਾਸ ਲੈਣਾ 2, 4, 5 ਮਿੰਟ ਦੀ ਕਿ ਯਾਰ ਕੋਲਡ ਡਰਿੰਕਸ ਤੁਸੀਂ ਨਾ ਪੀਓ।
ਤੇ ਦੂਸਰਾ, ਸੌਫਟ ਡਰਿੰਕਸ ਦੀ ਜਗ੍ਹਾ ਤੇ ਆਪਾਂ ਲੱਸੀ ਨੂੰ ਬਿਲਕੁਲ ਤਿਆਗ ਦਿੱਤਾ। ਲੱਸੀ ਪੀਣੇ ਅਸੀਂ, ਗੰਨੇ ਦਾ ਰਸ ਕਿੰਨੇ ਕੁ ਬੱਚੇ ਪੀਂਦੇ ਆ ਹੁਣ? ਲੱਸੀ ਹੋ ਗਈ, ਅਸੀਂ ਉਹ ਚੀਜ਼ਾਂ ਤਿਆਗਤੀਆਂ, ਕੋਲਡ ਡਰਿੰਕਸ ਤੇ ਆ ਗਏ। ਇਹ ਚੀਜ਼ਾਂ ਨੂੰ ਸਾਨੂੰ ਬਾਹਰ ਕੱਢਣਾ ਪਏਗਾ, ਸਾਨੂੰ ਵਾਪਸ ਆਪਣੇ ਸ਼ਿਕੰਜਵੀਆਂ ਤੇ ਆਉਣਾ ਪਏਗਾ, ਨਿੰਬੂਆਂ ਤੇ ਆਉਣਾ ਪਏਗਾ। ਬਿਲਕੁਲ ਠੀਕ ਹੈ। ਸਲਾਦ ਫਰੂਟਸ ਲਓ ਤੁਸੀਂ, ਸਲਾਦ ਫਰੂਟ ਡੇਲੀ ਖਾਓ, ਤੁਹਾਨੂੰ ਦੰਦਾਂ ਦੀ ਸਫਾਈ ਕਰਾਉਣ ਦੀ ਵੀ ਜ਼ਰੂਰਤ ਨਹੀਂ ਪਏਗੀ ਭਾਜੀ। ਬਰੱਸ਼ ਆ ਜਿਹੜਾ ਡੈਂਟਲ ਟੁੱਥ ਬਰੱਸ਼ ਆਪਾਂ ਜਿਹਨੂੰ ਕਹਿੰਦੇ ਆ, ਇਹ ਕੋਈ ਸਦੀਆਂ ਤੋਂ ਥੋੜੀ ਹੈ। ਮੇਰੇ ਬਚਪਨ 'ਚ ਮੈਨੂੰ ਨਹੀਂ ਲੱਗਦਾ ਸਾਡੇ ਪਿੰਡ 'ਚ ਹੋਰ ਕੋਈ ਬਹੁਤੇ ਬੰਦੇ ਕਰਦੇ ਹੋਣਗੇ, ਹੈਨਾ? ਸਾਡੇ ਵੀ ਸ਼ਾਇਦ ਇੱਕ ਟੁੱਥ ਬਰੱਸ਼ ਹੁੰਦਾ ਸੀਗਾ, ਤੇ ਹੁਣ ਤਾਂ ਚਲੋ ਅਵੇਅਰਨੈਸ ਹੋ ਗਈ। ਸੋ ਉਸ ਤੋਂ ਪਹਿਲਾਂ ਕਿਹੜਾ ਲੋਕਾਂ ਦੇ ਦੰਦ ਨਹੀਂ ਸੀ ਹੁੰਦੇ? ਦੰਦ ਤਾਂ ਹੁੰਦੇ ਸੀ, ਪਰ ਉਸ ਤੋਂ ਪਹਿਲਾਂ ਲੋਕਾਂ ਦੀ ਖਾਣ ਪੀਣ ਦੀ ਜਿਹੜੀ ਹੈਬਿਟ ਸੀ, ਉਹ ਬਹੁਤ ਬਿਹਤਰ ਹੁੰਦੀਆਂ ਸੀ ਸਾਡੇ ਨਾਲੋਂ। ਹਰ ਬੰਦਾ ਖਾਣਾ ਖਾਣ ਤੋਂ ਪਹਿਲਾਂ ਸਲਾਦ ਕੱਟ ਕੇ ਪਲੇਟ ਰੱਖਦਾ ਸੀ। ਉਹ ਕਲਚਰ ਹੀ ਖਤਮ ਹੋ ਗਿਆ। ਸਲਾਦ ਪਲੇਟ, ਪਹਿਲਾਂ ਸਲਾਦ ਖਾਂਦੇ ਸੀ, ਫਿਰ ਅਸੀਂ ਖਾਣਾ
ਫਿਰ ਰੋਟੀ, ਅਸੀਂ ਰੋਟੀ ਖਾਂਦੇ ਸੀ।
ਮੈਂ ਜਿਵੇਂ ਦੱਸਿਆ ਕਿ ਮੈਂ ਕਿਸਾਨ ਫੈਮਿਲੀ ਤੋਂ ਆ, ਮੈਂ ਮੇਰੀ ਮਦਰ ਨਾਲ ਖੇਤ 'ਚ ਹੁੰਦਾ ਸੀ, ਤਾਂ ਉਹ ਆਪਣੇ ਜਿਵੇਂ ਉਹਨਾਂ ਨੇ ਪੱਠੇ ਪੁੱਠਿਆਂ ਦਾ ਕਰਨਾ, ਮੱਝਾਂ ਗਾਵਾਂ ਲਈ ਸਮਾਨ ਇਕੱਠਾ ਕਰਨਾ, ਤੇ ਮੈਨੂੰ ਸ਼ਲਗਮ ਪੱਟ ਕੇ, ਗੋਂਗਲੂ ਪੱਟ ਕੇ ਦੇ ਦੇਣੇ, ਮੂਲੀਆਂ ਪੱਟ ਕੇ ਦੇ ਦੇਣੀਆਂ, ਲੈ ਵੱਟ ਤੇ ਬੈਠਾ ਖਾਂਦਾ ਰਹਿ, ਹੈ ਨਾ ਜੀ? ਤਾਂ ਉਹ ਆ ਕੇ ਮੁੜ ਕੇ ਖਾਣਾ ਖਾਣਾ। ਉਹ ਜਦੋਂ ਤੁਸੀਂ ਇਹ ਸਲਾਦ ਖਾਂਦੇ ਹੋ, ਫਾਈਬਰਸ ਖਾਂਦੇ ਹੋ, ਉਹ ਤੁਹਾਡੇ ਦੰਦਾਂ ਨੂੰ ਨੇਚਰਲੀ ਕਲੀਨ ਕਰ ਦਿੰਦਾ, ਤੁਹਾਡੇ ਦੰਦਾਂ ਦੀਆਂ ਵਿਰਲਾਂ ਤੱਕ ਸਾਫ਼ ਕਰ ਦਿੰਦਾ ਬਾਈ ਜੀ ਉਹ। ਤੁਸੀਂ ਕਿਸੇ ਦਿਨ ਕਿਸੇ ਇਹੀ ਜਿਹੀ ਜਗ੍ਹਾ ਤੇ ਫਸ ਗਏ, ਤੁਸੀਂ ਬਰੱਸ਼ ਨਹੀਂ ਕਰ ਸਕੇ, ਤੁਸੀਂ ਇੱਕ ਅਮਰੂਦ ਲਓ ਜਾਂ ਇੱਕ ਸੇਬ ਲੈ ਲਓ, ਤੁਸੀਂ ਖਾ ਲਓ, ਤੁਹਾਨੂੰ ਉਸ ਤੋਂ ਬਾਅਦ ਬਰੱਸ਼ ਕਰਨ ਦੀ ਲੋੜ ਨਹੀਂ ਹੈ। ਨੈਚੁਰਲ ਕਲੀਨਿੰਗ ਹੈ। ਜਿਹੜੇ ਲੋਕ ਰਾਅ ਮਟੀਰੀਅਲਸ ਜ਼ਿਆਦਾ ਖਾਂਦੇ ਆ, ਕੱਚੇ ਫਰੂਟਸ, ਸਬਜ਼ੀਆਂ ਖਾਂਦੇ ਆ, ਉਹਨਾਂ ਦੇ ਦੰਦ ਹਮੇਸ਼ਾ ਕਾਮਯਾਬ ਰਹਿੰਦੇ ਆ। ਜਿਹੜੇ ਬਜ਼ੁਰਗ ਆਪਾਂ ਸੁਣਦੇ ਆ ਨਾ ਕਿ ਜੀ ਉਹ ਬਜ਼ੁਰਗ 70 ਸਾਲ ਦੇ ਆ, 80 ਸਾਲ ਦੇ ਆ, 100 ਸਾਲ ਦੇ ਆ, ਉਹਨਾਂ ਦੇ ਦੰਦ ਕਾਮਯਾਬ ਪਏ ਆ, ਕਾਮਯਾਬ ਪਏ ਆ।
ਸਹੀ ਪਏ ਆ।
ਉਹਨਾਂ ਦੀ ਆਦਤਾਂ ਫੋਲੋ ਕਰ ਲਓ ਭਾਜੀ, ਮੇਰੀਆਂ ਆਦਤਾਂ, ਮੇਰੀਆਂ ਗੱਲਾਂ ਛੱਡ ਦਿਓ, ਉਹਨਾਂ ਦੀਆਂ ਆਦਤਾਂ ਫੋਲੋ ਕਰ ਲਓ। ਉਹ ਫਰੂਟਸ ਵੀ ਲੈਣਗੇ, ਸੈਲਡਸ ਵੀ ਲੈਣਗੇ, ਖਾਣਾ ਖਾਣ ਤੋਂ ਬਾਅਦ ਉਹ ਵਾਸ਼ ਬੇਸਿਨ ਤੇ ਜਾਣਗੇ, ਜੇ ਵਾਸ਼ ਬੇਸਿਨ ਨਹੀਂ ਜੱਗ ਲੈ ਕੇ ਸਾਈਡ ਤੇ ਜਾਣਗੇ, ਕੁਰਲਾ ਕਰਨਗੇ ਅੱਛੀ ਤਰ੍ਹਾਂ। ਸੋ ਤੁਸੀਂ ਕਲੀਨਿੰਗ ਕਰ ਲਓ, ਗੱਲ ਖਤਮ। ਸਾਡੇ ਹੁਣ ਸਿਸਟਮ ਕੀ ਹੋ ਗਿਆ, ਅਸੀਂ ਟੀਵੀ ਅੱਗੇ ਖਾਣਾ ਖਾਂਦੇ ਆ, ਉੱਥੇ ਹੀ ਖਾਣਾ ਖਾ ਕੇ ਉੱਥੇ ਹੀ ਲੰਮੇ ਪੈ ਜਾਂਦੇ ਆ।
ਉੱਥੇ ਲੇਟ ਗਏ।
ਤੇ ਉਹ ਜਿਵੇਂ ਜਿਵੇਂ ਸਮਾਂ ਵੱਧ ਰਿਹਾ ਹੈ, ਕਿੱਥੇ ਤਾਂ ਅਵੇਅਰਨੈਸ ਆਣੀ ਚਾਹੀਦੀ ਸੀ, ਕਿੱਥੇ ਤਾਂ ਹੁਣ ਹੋਣਾ ਤਾਂ ਇਹ ਚਾਹੀਦਾ ਸੀ ਵੀ ਲੋਕਾਂ ਨੂੰ ਇੰਨਾ ਪਤਾ ਲੱਗ ਗਿਆ ਕਿ ਲੋਕਾਂ ਦੇ ਦੰਦ ਹੀ ਨਾ ਖਰਾਬ ਹੋਣ, ਤੇ ਲੋਕਾਂ ਦੇ ਦੰਦ ਜ਼ਿਆਦਾ ਖਰਾਬ ਹੋ ਰਹੇ ਨੇ। ਡੈਂਟਲ ਕਲੀਨਿਕਸ ਤੁਸੀਂ ਦੇਖੋ ਕਿਵੇਂ ਨੇ,
ਵੱਧਦੇ ਜਾ ਰਹੇ।
ਤੇ ਉਹ ਇਸੇ ਕਰਕੇ ਹੈ ਨਾ ਕਿ ਉਹਨਾਂ ਨੂੰ, ਲੋਕਾਂ ਨੂੰ ਡੈਂਟਲ ਪ੍ਰੋਬਲਮਸ ਨੇ। ਫੋਰਨ ਦੇ ਵਿੱਚ ਡੈਂਟਿਸਟ ਪੂਰੇ ਨਹੀਂ ਹੋ ਰਹੇ, ਬਾਹਰਲੇ ਦੇਸ਼ਾਂ 'ਚ।
ਬਾਹਰਲੇ ਦੇਸ਼ਾਂ 'ਚ
ਨਹੀਂ ਪੂਰੇ ਹੋ ਰਹੇ। ਸਾਡੇ ਉੱਥੋਂ ਪੇਸ਼ੈਂਟਸ ਆਉਂਦੇ, ਦੱਸਦੇ ਆ ਤੇ ਬੁਰੇ ਹਾਲ।
ਮਹੀਨੇ ਮਹੀਨੇ ਦੀ ਤਾਂ ਲੋਕਾਂ ਅਪਾਇੰਟਮੈਂਟਸ ਹੀ
ਅਪਾਇੰਟਮੈਂਟਸ ਨਹੀਂ ਮਿਲਦੀਆਂ ਜੀ। ਬਿਲਕੁਲ।
ਬਹੁਤ ਬੁਰਾ ਹਾਲ ਹੈ।
ਪਰ ਇਹ ਗੱਲ ਆ ਵੀ ਅਸੀਂ ਇਹਨਾਂ ਬਿਮਾਰੀਆਂ ਵੱਲ ਚਲੇ ਕਿੱਦਾਂ ਗਏ? ਤੁਸੀਂ ਆਪ ਕਿਹਾ ਵੀ ਕਿਸੇ ਨੂੰ ਜਿਹੜਾ ਰੋ ਫਰੂਟਸ ਖਾਂਦਾ ਜਾਂ ਰੋ ਵੈਜੀਟੇਬਲਸ ਖਾਂਦਾ, ਉਹਨੂੰ ਬਰੱਸ਼ ਕਰਨ ਦੀ ਲੋੜ ਨਹੀਂ।
ਜੀ।
ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਬਿਮਾਰੀਆਂ ਆਈਆਂ ਹੀ ਬਰਸ਼ਿੰਗ ਦੇ ਕਰਕੇ ਆ, ਪੇਸਟ ਦੇ ਕਰਕੇ ਆ, ਸਭ ਤੋਂ ਵੱਡੀ ਬਿਮਾਰੀ ਆਈ ਹੈ।
<laughs>
ਲੋਕੀ ਇਹ ਗੱਲ ਕਹਿ ਦਿੰਦੇ, ਨਾਲੇ ਕਹਿੰਦੇ ਆ, ਸਿਰਫ ਇਨਸਾਨ ਨੂੰ ਹੀ ਬਰੱਸ਼ ਕਰਨ ਦੀ ਕੀ ਲੋੜ ਪੈ ਗਈ ਇਸ ਦੁਨੀਆ ਤੇ 84 ਲੱਖ ਜੀਅ ਨੇ।
ਸਿਰਫ ਇਨਸਾਨ ਨੂੰ ਬਰਸ਼ ਕਰਨ ਦੀ ਇਸ ਕਰਕੇ ਲੋੜ ਆ ਬਾਈ ਜੀ, ਕਿਉਂਕਿ ਉਹ ਇਨਸਾਨ ਹੈ। ਕਿਉਂਕਿ ਉਹ ਜੇ ਤਾਂ ਉਹ ਜਾਨਵਰ ਹੀ ਰਹਿੰਦਾ, ਜੰਗਲਾਂ 'ਚ ਹੀ ਰਹਿੰਦਾ, ਫਿਰ ਤਾਂ ਉਹ ਉਵੇਂ ਹੀ ਖਾਣਾ ਖਾਂਦਾ। ਹੁਣ ਉਹ ਨੈਚੁਰਲ ਤਾਂ ਖਾ ਹੀ ਨਹੀਂ ਰਿਹਾ ਉਹ। ਹੁਣ ਉਹਨੇ ਨੂਡਲਸ ਵੀ ਖਾਣੀਆਂ ਨੇ, ਉਹਨੇ ਬਰਗਰਸ ਵੀ ਖਾਣੇ ਨੇ, ਹੈ ਨਾ ਜੀ?
<laughs>
ਤੇ ਜਿਹੇ ਜੇ ਤੁਸੀਂ ਕੰਮ ਕਰਨੇ ਨੇ, ਸਟਿੱਕੀ ਫੂਡ ਖਾਣੇ ਨੇ, ਫਿਰ ਤੁਹਾਨੂੰ ਬਰਸ਼ ਕਰਨ, ਦੰਦਾਂ ਨੂੰ ਸਾਫ਼ ਕਰਨ ਲਈ ਕੋਈ ਨਾ ਕੋਈ ਮਾਧਿਅਮ ਤਾਂ ਲੱਭਣਾ ਪਏਗਾ ਨਾ ਜੀ। ਮੋਬਾਈਲ ਫੋਨ ਭਾਜੀ ਕਿਹੜਾ ਡੰਗਰ ਯੂਜ਼ ਕਰਦਾ, ਕਿਹੜਾ ਜਾਨਵਰ ਯੂਜ਼ ਕਰਦਾ? ਇਨਸਾਨ ਹੀ ਯੂਜ਼ ਕਰਦਾ ਨਾ। ਕੱਪੜੇ ਕਿਹੜਾ ਜਾਨਵਰ ਪਾਉਂਦਾ? ਇਨਸਾਨ ਹੀ ਪਾਉਂਦਾ ਨਾ।
ਇਨਸਾਨ ਹੀ ਪਾਉਂਦਾ।
ਜੇ ਇਹ ਚੀਜ਼ਾਂ ਇਨਸਾਨ ਕਰਦਾ, ਬਾਕੀ ਬੰਦੇ ਨਹੀਂ ਕਰਦੇ, ਤਾਂ ਬਰਸ਼ ਵੀ ਇਨਸਾਨ ਕਰਦਾ। ਇਹ ਤਾਂ ਇਲੌਜੀਕਲ ਜਿਹਾ, ਘੱਟ ਨੀਵੀਂ ਸਕਰੀਨ ਤਾਂ ਸੋਚ ਵਾਲੇ ਲੋਕ ਇਦਾਂ ਦੀ ਗੱਲਾਂ ਕਰਦੇ ਆ, ਜਿਨ੍ਹਾਂ ਨੇ ਹਰ ਗੱਲ 'ਚ ਨੁਕਸ ਕੱਢਣਾ, ਉਹ ਲੋਕ ਹੋ ਸਕਦੇ ਆ। ਅਗਾਂਹ ਵਧੂ ਲੋਕਾਂ ਨਹੀਂ ਇਦਾਂ ਦੇ ਕਮੈਂਟਸ ਕਰ ਸਕਦੇ ਮੇਰੇ ਖਿਆਲ 'ਚ।
ਪਹਿਲਾਂ ਤਾਂ ਕਹਿੰਦੇ ਲੋਕੀ ਪਹਿਲਾਂ ਦਾਤਨ ਕਰਦੇ ਸੀ, ਉਦੋਂ ਕੋਈ ਦਿੱਕਤ ਨਹੀਂ ਸੀਗੀ।
<laughs> ਨਹੀਂ, ਦਾਤਣ ਨੂੰ ਭਾਜੀ ਠੀਕ ਹੈ, ਦਾਤਣ is good. ਦਾਤਣ ਤੁਸੀਂ ਚਬਾਉਂਦੇ ਹੋ, ਦਾਤਣ ਦੇ ਵਿੱਚੋਂ ਤੁਹਾਨੂੰ ਜਿਹੜੇ ਰਸ ਮਿਲਦੇ ਆ, ਉਹਦੇ ਨਾਲ ਤੁਹਾਡੇ ਮੂੰਹ ਨੂੰ ਬਹੁਤ ਆਨੰਦ ਮਿਲਦਾ, ਸ਼ੁੱਧਤਾ ਹੁੰਦੀ ਹੈ, ਗੁੱਡ ਬੈਕਟੀਰੀਆਜ਼ ਵੱਧਦੇ ਆ, ਬੈਡ ਬੈਕਟੀਰੀਆ ਮਰਦੇ ਆ। ਦਾਤਣ ਕਰਨੀ ਬਹੁਤ ਵਧੀਆ, ਕਰ ਵੀ ਲੈਣੀ ਚਾਹੀਦੀ ਹੈ, ਤੁਹਾਡੇ ਐਕਸਰਸਾਈਜ਼ ਵੀ ਹੈ ਪਰ ਹਾਂ, ਬਿਲਕੁਲ ਐਕਸਰਸਾਈਜ਼ ਹੈ।
Exercise।
ਪਰ ਦਾਤਣ ਨੂੰ ਕਰ ਕਰਕੇ ਕਰ ਕਰਕੇ ਉਹਨੂੰ ਇੰਨਾ ਗੁੱਦਾ ਬਣਾ ਲੈਣਾ, ਤੇ ਤੁਸੀਂ ਆਮ ਲੋਕਾਂ ਨੂੰ ਦੇਖਣਾ ਇਦਾਂ ਦਾ ਲੱਗੇ ਹੁੰਦੇ ਉਹ ਇੰਨਾ ਜ਼ੋਰ ਨਾਲ ਕਰਦੇ ਆ ਤੇ ਤੁਹਾਡੇ ਮਸੂੜੇ ਛਿੱਲੇ ਜਾਂਦੇ ਭਾਜੀ।
ਬਾਅਦ ਚ ਐਂ ਕਰਨ ਲੱਗ ਜਾਂਦੇ ਆ।
ਫਾਇਦੇ ਲਈ ਕੰਮ ਕਰਨਾ ਸੀ ਨਾ ਜੀ, ਪਰ ਉਹ ਅਗਿਆਨਤਾ ਕਰਕੇ ਅਸੀਂ ਕਰ ਲਿਆ ਨੁਕਸਾਨ।